ਹਰ ਪਾਰਟੀ ਦੇ ਉਮੀਦਵਾਰ ਤੇ ਆਪਣੇ ਆਪਣੇ ਪਾਰਟੀਆਂ ਦੇ ਵਰਕਰਾਂ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਹੈ ਜਿਹੜਾ ਹਰ ਪਿੰਡ ਦੇ ਵਿੱਚ ਤੇਜ਼ ਕੀਤਾ ਹੋਇਆ ਹੈ। ਤਾਂ ਜ਼ੋਨ ਜੱਜਲ ਤੋਂ ਤੇ ਮਲਕਾਣੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਸ਼ਰਨ ਸਿੰਘ ਸਾਬਕਾ ਸਰਪੰਚ ਜੱਜਲ ਤੋਂ ਚੋਣ ਲੜ ਰਹੇ ਨੇ। ਕਾਂਗਰਸ ਦੇ ਉਮੀਦਵਾਰ ਨੇ ਚੋਣ ਪ੍ਰਚਾਰ ਹੈ ਤੇਜ਼ ਕੀਤਾ ਹੋਇਆ। ਜੱਜਲ ਪਿੰਡ ਪਹੁੰਚੇ ਆ, ਘਰ ਘਰ ਜਾ ਕੇ ਸਾਬਕਾ ਸਰਪੰਚ ਵੱਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਨੇ ਪਿੰਡ ਵਾਸੀ, ਕੀ ਕਹਿਣਾ ਚਾਹੁੰਦੇ ਨੇ ਵਰਕਰ, ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਤਲਵੰਡੀ ਸਾਬੂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਗੁਰਸ਼ਰਨ ਸਿੰਘ ਲੱਦਾ, ਸਾਬਕਾ ਸਰਪੰਚ ਪਿੰਡ ਜੱਜਲ। ਮੈਂ ਜੋਨ
ਸਾਹਿਬ, ਤੁਸੀਂ ਅੱਜ ਪਿੰਡ ਦੇ ਵਿੱਚ ਜ਼ੋਨ ਜੱਜਲ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋ ਕਾਂਗਰਸ ਪਾਰਟੀ ਵੱਲੋਂ, ਪਿੰਡ 'ਚ ਵੋਟਾਂ ਮੰਗ ਰਹੇ ਹੋ, ਘਰ ਘਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਤੁਹਾਨੂੰ ਮਿਲ ਰਿਹਾ?
ਸਾਨੂੰ ਜਦੋਂ ਅਸੀਂ ਘਰ ਘਰ ਜਾਂਦੇ ਹਾਂ, ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਬਾਕੀ ਜੱਜਲ ਤੇ ਮਲਕਾਣੇ ਦੇ ਲੋਕਾਂ ਨੇ ਮਨ ਬਣਾ ਲਿਆ ਵੀ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਵਾਂਗੇ ਤੇ ਵੱਧ ਤੋਂ ਵੱਧ ਵੋਟ ਪਾ ਕੇ ਜਿੱਤ ਪ੍ਰਾਪਤ ਕਰਾਂਗੇ।
ਕੀ ਲੱਗਦਾ ਤੁਹਾਨੂੰ, ਜਿਵੇਂ ਪੰਜ ਸਾਲ ਤੁਸੀਂ ਸਰਪੰਚੀ ਕੀਤੀ ਹੈ, ਕਿਸ ਤਰ੍ਹਾਂ ਦੇ ਕੰਮ ਹੈ ਜਿਹੜੇ ਹਜੇ ਪਿੰਡ 'ਚ ਅਧੂਰੇ ਰਹਿੰਦੇ ਆ ਜਿਹੜੇ?
ਅਸੀਂ ਜਦੋਂ ਪੰਜ ਸਾਲ ਸਰਪੰਚੀ ਕਰੀ, ਕੰਮ ਬਹੁਤ ਵਧੀਆ ਕਰਿਆ, ਪਰ ਕੁਝ ਕੰਮ ਹੁੰਦੇ ਵੀ ਰਹਿ ਵੀ ਜਾਂਦੇ ਨੇ ਹਨਾ। ਅਸੀਂ ਲੋਕਾਂ ਤੋਂ ਉਸ ਗੱਲ ਦੀ ਮਾਫੀ ਮੰਗਦੇ ਹਾਂ, ਜਿਹੜੇ ਕੋਈ ਕੰਮ ਉਦੋਂ ਅਧੂਰੇ ਰਹਿ ਗਏ ਅਸੀਂ ਪੂਰੇ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ ਜਿਵੇਂ?
ਵੋਟਰਾਂ ਨੂੰ ਤਾਂ ਹੁਣ ਜਿਵੇਂ ਅਸੀਂ ਘਰ ਘਰ ਜਾਂਦੇ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੋਈ ਆ, ਇਹਨਾਂ ਨੇ ਜਿਹੜੇ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਮਤਾਵਾਂ ਨਾਲ, ਉਹਦਾ ਕਰਕੇ ਮਤਾਵਾਂ ਦਾ ਵੀ ਲਾਂਭਾ ਗਾ ਤੇ ਵੋਟ ਲੋਕ ਕਾਂਗਰਸ ਨੂੰ ਪਾਵਾਂਗੇ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਾਈ ਸਿਕੰਦਰ ਸਿੰਘ ਹੈ, ਪਿੰਡ ਜੱਜਲ। ਅਸੀਂ ਬਲਾਕ ਸੰਮਤੀ ਜੋ ਸਾਡਾ ਭਰਾ ਉੱਠਿਆ ਹੈ, ਇਹਨਾਂ ਦੇ ਨਾਲ ਬਿਲਕੁਲ ਸਪੋਰਟ ਕਰ ਰਹੇ ਹਾਂ ਔਰ ਇਹਨਾਂ ਦੇ ਡੋਰ ਟੂ ਡੋਰ ਨਾਲ ਵੀ ਜਾ ਰਹੇ ਹਾਂ।
ਪਿੰਡ ਦੇ ਵਿੱਚ ਜਾ ਰਹੇ ਹੋ ਤੁਸੀਂ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? ਜਿਵੇਂ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ, ਕੰਮਾਂ ਨੂੰ ਲੈ ਕੇ ਕੀ ਕਹਿਣਾ?
ਸਰਕਾਰ ਤੋਂ ਬਾਈ ਲੋਕ ਬਿਲਕੁਲ ਨਾਖੁਸ਼ ਹੈ।
ਹੂੰ।
ਜਿਹੜੀ ਇਹਨਾਂ ਦੇ ਕੰਮਾਂ ਦੇ ਲੈਵਲ ਹੈ ਉਹ ਜ਼ੀਰੋ ਹੈ।
ਹੂੰ।
ਔਰ ਲੋਕ ਜਦੋਂ ਹੁਣ ਅਸੀਂ ਪਿੰਡ ਦੇ ਵਿੱਚ ਗ- ਅੱਜ ਗੇੜਾ ਦਿੱਤਾ ਹੈ, ਸਰਪੰਚ ਸਾਹਿਬ ਵੀ ਨਾਲ ਸੀਗੇ, ਦੇਖਿਆ ਜਾ ਕੇ ਵੀ ਜਿਹੜੀਆਂ ਮਾਤਾ ਭੈਣਾਂ ਹੈ, ਉਹਨਾਂ ਨੂੰ ਇੱਕੋ ਹੀ ਰੋਸ ਹੈ ਸਰਕਾਰ ਨਾਲ। ਪਹਿਲਾਂ ਤਾਂ ਵੀ ਜਿਹੜਾ ਹਜ਼ਾਰ ਰੁਪਇਆ ਸੀਗਾ, ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਫਾਸਟ ਹੀ ਪਾਵਾਂਗੇ, ਪਰ ਉਹ ਦਿੱਤਾ ਨਹੀਂ। ਉਹਦੇ ਕਰਕੇ ਬਹੁਤ ਜ਼ਿਆਦਾ ਰੋਸ ਹੈ ਸਰਕਾਰ ਤੋਂ ਇਹਨਾਂ ਲੋਕਾਂ ਨੂੰ। ਔਰ ਜਿਹੜੀਆਂ ਆਸਾਂ ਸੀਗੀਆਂ, ਜਿਵੇਂ ਵਿਕਾਸ ਹੋਣਾ ਚਾਹੀਦਾ ਸੀ, ਉਹ ਵਿਕਾਸ ਬਿਲਕੁਲ ਜ਼ੀਰੋ ਹੈ ਇਹਨਾਂ ਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹੁਣ ਤੁਸੀਂ ਵੋਟਰਾਂ ਨੂੰ, ਦਿਨ ਨੇੜੇ ਆਉਂਦੇ ਜਾਂਦੇ ਆ, ਜਿਵੇਂ ਜਿਵੇਂ ਤੁਸੀਂ ਚੋਣ ਪ੍ਰਚਾਰ ਤੇਜ਼ ਕਰ ਰਹੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਹੁਣ ਜ- ਜਿਵੇਂ ਹੁਣ ਵਿਕਾਸ ਇਹਨਾਂ ਨੇ ਕੀਤਾ ਹੈ, ਲੋਕਾਂ ਦੇ ਸਾਹਮਣੇ ਹੈ, ਸਵਾ ਲੋਕ ਖੜੇ ਆ, ਜਿੰਨੇ ਆ ਜਨਤਾ ਖੜੀ ਹੈ, ਇਹਨਾਂ ਨੂੰ ਪਤਾ ਹੀ ਹੈ ਵੀ ਵਿਕਾਸ ਕੀਤਾ ਹੈ ਕਿ ਨਹੀਂ ਕੀਤਾ। ਵਿਕਾਸ ਹੋਇਆ ਹੀ ਨਹੀਂ ਬਈ। ਜੇ ਵਿਕਾਸ ਹੋਇਆ ਹੁੰਦਾ ਤਾਂ ਜਨਤਾ ਜੇ ਇੱਥੇ ਨਾ ਖੜਦੀ ਆ ਕੇ।
ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਪਾਰਟੀਆਂ ਵਿਕਾਸ ਕਰਦੀਆਂ ਹੁੰਦੀਆਂ, ਵਿਕਾ- ਰੋਕਦੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਰੋਕਿਆ ਗਿਆ ਵਿਕਾਸ ਹੈ। ਵੀ ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰੋ, ਗੁਰਸ਼ਰਨ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਨਗਰਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਤਾਓ, ਇਹ ਕੰਮ ਕਰਨਗੇ, ਕੰਮ ਕੀਤੇ ਵੀ ਇਹਨਾਂ ਨੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅੰਮ੍ਰਿਤਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅੰਮ੍ਰਿਤਪਾਲ ਜੀ, ਤੁਸੀਂ ਅੱਜ ਜ਼ੋਨ ਜੱਜਲ ਤੋਂ ਸਾਬਕਾ ਸਰਪੰਚ ਗੁਰਸ਼ਰਨ ਸਿੰਘ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ, ਤੁਸੀਂ ਘਰ ਘਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ। ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਪਹਿਲੀ ਗੱਲ ਤਾਂ ਬਾਈ ਜੀ, ਸਰਪੰਚ ਸਾਹਿਬ ਨੇ ਪਹਿਲਾਂ ਪੰਜ ਸਾਲ ਸਰਪੰਚੀ ਕੀਤੀ ਆ, ਬੇਦਾਗ ਇਨਸਾਨ ਆ ਜੀ, ਪੜ੍ਹੇ ਲਿਖੇ ਇਨਸਾਨ ਆ, ਠੀਕ ਹੈ ਜੀ। ਦੂਜੀ ਗੱਲ, ਪਿੰਡ ਦੇ ਵਿੱਚ ਬਹੁਤ ਕੰਮ ਕੀਤੇ ਆ ਜੀ ਸਰਪੰਚੀ ਦੇ ਲੈਵਲ ਤੇ। ਜਦੋਂ ਸਰਪੰਚੀ ਸੀ, ਬਿਨਾਂ ਸਰਪੰਚੀ ਤੋਂ ਵੀ ਇਹਨਾਂ ਦਾ ਪਰਿਵਾਰ ਪਿੰਡ ਦੇ ਵਿੱਚ ਗਰੀਬ ਅਮੀਰ ਨਾਲ ਖੜਦਾ ਜੀ, ਠੀਕ ਹੈ ਜੀ। ਇਹੀ ਗੱਲਾਂ ਬਹੁਤ ਵੱਡੀਆਂ ਹੁੰਦੀਆਂ ਜੀ। ਆਪਣੇ ਪਿੰਡ ਦੇ ਵਿੱਚ ਜਿੱਥੇ ਵੀ ਕੋਈ ਗਰੀਬ ਨੂੰ ਕੋਈ ਸਹਾਇਤਾ ਦੀ ਲੋੜ ਆ, ਪਹਿਲਾਂ ਵੀ ਇਹਨਾਂ ਦਾ ਪਰਿਵਾਰ ਬਿਨਾਂ ਸਰਪੰਚੀ ਤੋਂ ਵੀ ਖੜਾ, ਸਰਪੰਚੀ ਤਾਂ ਬਹੁਤ ਕੰਮ ਕੀਤੇ ਜੀ ਸਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਨੇ। ਇਸ ਲਈ ਹੁਣ ਕਦੋਂ ਘਰ ਘਰ ਜਾਂਦੇ ਆ, ਸਾਰਿਆਂ ਦਾ ਹੰਗਾਰਾ। ਮਲਕਾਣੇ ਪਿੰਡ ਕੱਲ ਗਏ ਜੀ, ਬਹੁਤ ਚੰਗਾ ਹੰਗਾਰਾ ਮਿਲਿਆ ਸੰਗਤ ਦਾ ਜੀ। ਕਿਸੇ ਵੀ ਪਰਿਵਾਰ ਦੇ ਨਾਲ ਕੋਈ ਦੁੱਖ ਤਕਲੀਫ ਆ, ਇਹਦੇ ਮਾਤਾ ਜੀ, ਇਹਦੇ ਡੈਡੀ ਜੀ, ਬਾਈ ਸਰਪੰਚ ਸਾਹਿਬ, ਇਹਨਾਂ ਦੇ ਸਾਰੇ ਪਰਿਵਾਰ ਆ, ਬਹੁਤ ਵਧੀਆ ਮਨ ਵਿਚਰਦੇ ਆ ਜੀ ਲੋਕਾਂ ਦੇ ਨਾਲ, ਗਰੀਬ ਦੇ ਨਾਲ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਜੀ।
ਚੋਣ ਪ੍ਰਚਾਰ ਹੈ ਜਿਵੇਂ ਤੁਸੀਂ ਤੇਜ਼ ਕਰ ਰੱਖਿਆ, ਥੋੜੇ ਦਿਨ ਰਹਿ ਗਏ, ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਦੇ ਪਿੰਡ ਦੇ ਵੋਟਰਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ
ਹਾਂਜੀ ਹਾਂਜੀ ਹਾਂਜੀ। ਇਹੀ ਕਹਿੰਦੇ ਆ ਬਾਈ ਜੀ, ਵੋਟ ਪਾਉਣ ਵੇਲੇ ਥੋੜਾ ਜਿਹਾ ਸੋਚ ਸਮਝ ਕੇ, ਮਲਕਾਣਾ ਤੇ ਜੱਜਲ ਦੇ ਵੋਟਰਾਂ ਨੂੰ ਇਹੀ ਅਪੀਲ ਆ, ਮਾਤਾ ਭੈਣਾਂ ਨੂੰ, ਵੀਰਾਂ ਨੂੰ, ਸੋਚ ਸਮਝ ਕੇ ਵੋਟ ਪਾਓ ਜੀ, ਠੀਕ ਹੈ ਜੀ।
ਹੋ? ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਜਿਵੇਂ ਮੌਕੇ ਦੀ ਸਰਕਾਰ ਹੈ, ਕੋਈ ਡਰ ਹੋ?
ਨਹੀਂ ਨਹੀਂ ਨਹੀਂ, ਕੋਈ ਡਰ ਨਹੀਂ ਬਾਈ ਜੀ। ਅੱਜ ਕੱਲ ਨੌਜਵਾਨ ਆ, ਪੜ੍ਹੇ ਲਿਖੇ ਆ ਜੀ, ਠੀਕ ਆ, ਬਜ਼ੁਰਗ ਆ, ਉਹ ਵੀ ਤੁਹਾਨੂੰ ਪਤਾ ਗਾ ਚੱਲੀ ਜਾਂਦਾ ਜੀ, ਠੀਕ ਆ। ਸੋਚ ਸਮਝ ਕੇ ਵੋਟ ਪਾਉਣਗੇ। ਸਰਕਾਰ ਦਾ ਕੋਈ ਮੈਟਰ ਨਹੀਂ ਵੀ ਆਮ ਦੀ ਸਰਕਾਰ ਆ ਜਾਂ ਕੁਛ ਵੀ ਹੈ ਜੀ।